ਜਿਹੜਾ ਉਦਘਾਟਨ ਗੱਡੀ ਦਾ ਸਰ, ਕਿੱਦਾਂ ਦਾ ਫਿਰੋਜ਼ਪੁਰ ਦੇਖੀ?
ਸਵੇਰੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਸਾਡੇ ਕੈਬਨਿਟ ਮੰਤਰੀ ਸ੍ਰੀ ਅਸ਼ਵਨੀ ਵੈਸ਼ਨਵ ਜੀ, ਉਹ ਵਾਰਾਣਸੀ ਤੋਂ ਇਹਨੂੰ ਝੰਡੀ ਦਿਖਾਉਣਗੇ, ਕਿਉਂਕਿ ਮੇਰਾ ਆਪਣਾ ਸਟੇਟ ਆ ਤੇ ਮੈਂ ਇਸ ਕਰਕੇ ਬੇਨਤੀ ਕੀਤੀ ਸੀ, ਮੈਂ ਰੇਲਵੇ ਮਿਨਿਸਟਰ ਹੋਣ ਨਾਤੇ ਵੀ ਫਿਰੋਜ਼ਪੁਰ ਇਹ ਖੁਸ਼ੀ ਦੇ ਮੌਕੇ ਮੈਂ ਹੋਵਾਂ ਤੇ ਕਿਉਂਕਿ ਸਵੇਰੇ ਟਾਈਮ ਆ ਜਿਹੜਾ ਉਹ ਅਰਲੀ ਦਾ ਹੈ, ਇਸ ਕਰਕੇ ਰਾਤ ਨੂੰ ਪਹੁੰਚੇ ਅੱਜ ਤੇ ਪਹਿਲਾਂ ਤਿਆਰੀਆਂ ਹੋਈ। ਡੀਆਰਐਮ ਸਾਹਿਬ, ਏਡੀਆਰਐਮ ਸਾਹਿਬ, ਸਾਰੀ ਸਾਡੀ ਰੇਲਵੇ ਦੀ ਟੀਮ ਆ ਜਿਹੜੀ ਉਹ ਬੜੀ ਖੁਸ਼ ਆ। ਤੁਹਾਨੂੰ ਪਤਾ ਸਾਡਾ ਪਵਿੱਤਰ ਦਿਹਾੜਾ, ਗੁਰੂ ਨਾਨਕ ਦੇਵ ਜੀ ਦਾ ਪਵਿੱਤਰ ਦਿਹਾੜਾ ਲਿੰਕ ਗਿਆ, ਗੁਰਪੁਰਬ ਲਿੰਕ ਗਿਆ, ਪਿੱਛੇ ਦੀਵਾਲੀ, ਮਤਲਬ ਇਹ ਖੁਸ਼ੀਆਂ ਦਾ ਟਾਈਮ।
ਪਿੱਛੇ ਤੋਂ ਮੋਬਾਈਲ ਕਰੇ
ਉਹਦੇ ਨਾਲ ਨਾਲ ਹੀ ਵੰਦੇ ਭਾਰਤ ਮਾਲਵੇ ਨੂੰ, ਅੰਮ੍ਰਿਤਸਰ ਸਾਹਿਬ ਨੂੰ ਸੀਗੀਆਂ ਉਧਰ ਵੰਦੇ ਭਾਰਤ, ਕਿਉਂਕਿ ਅੱਗੇ ਵੀ ਨਿਕਲਦੀ ਹੈ ਜਿਹੜੀ ਜੰਮੂ ਨੂੰ, ਕਟਰਾ ਨੂੰ, ਉਹਦੀ ਵੀ ਸੀ, ਮੌਕਾ ਮਿਲ ਜਾਂਦਾ ਸੀ ਲੁਧਿਆਣੇ, ਜਲੰਧਰ, ਅੰਮ੍ਰਿਤਸਰ ਸਾਹਿਬ ਨੂੰ, ਪਰ ਮਾਲਵੇ ਨੂੰ ਕੋਈ ਵੰਦੇ ਭਾਰਤ ਨਹੀਂ ਸੀ ਤੇ ਇਸ ਕਰਕੇ ਮੈਂ ਬੜੀ ਉਦਣ ਦਾ ਹੀ ਕੋਸ਼ਿਸ਼ 'ਚ ਲੱਗਿਆ ਹੋਇਆ ਸੀ। ਸਿਰਫ ਕਈ ਵਾਰ ਸਪੀਡ ਦੇਖਣੀ ਹੁੰਦੀ ਆ, ਹੋਰ ਕਈ ਚੀਜ਼ਾਂ ਹੈ, ਤੇ ਇਹ ਵੰਦੇ ਭਾਰਤ ਮਾਲਵੇ ਨੂੰ ਜਿਹੜੀ ਆ ਉਹ ਦਿੱਲੀ ਨੂੰ ਟੱਚ ਕਰੂਗੀ। ਜਿਹੜੀ ਸੁਪਰ ਫਾਸਟ ਟ੍ਰੇਨ ਆ, ਜਿਹਦੀ 160 ਕਿਲੋਮੀਟਰ ਜਿਹੜੀ ਸਪੀਡ ਆ, ਤੇ ਉਹ ਉਦੋਂ ਬਾਅਦ ਜਿਹੜੀਆਂ ਹੋਰ ਸ਼ੁਰੂਆਤਾਂ ਹੈ ਉਹ ਹਜੇ ਤਾਂ ਮੈਂ ਸਾਰੀਆਂ ਆਨਲਾਈਨ ਔਨ ਟਰੈਕ ਲਿਆਂਦੀਆਂ ਚੀਜ਼ਾਂ, ਤੇ ਰੋਜ਼ ਤੁਸੀਂ ਹਰ ਮਹੀਨੇ ਕੋਈ ਨਾ ਕੋਈ ਪੰਜਾਬ ਦੇ ਲਈ ਰੇਲਵੇ ਦੀਆਂ ਕੋਈ ਨਾ ਕੋਈ ਸੁਗਾਤ, ਕੋਈ ਨਾ ਕੋਈ ਮੈਂ ਸਮਝਦਾ ਪ੍ਰਧਾਨ ਮੰਤਰੀ ਜੀ ਵੱਲੋਂ ਤੋਹਫਾ ਉਹ ਮਿਲਦਾ ਰਹੇ।
ਸਰ, ਕਰਮਚਾਰੀਆਂ ਦੇ ਲਈ ਵੀ ਕੋਈ ਨਵਾਂ ਤੋਹਫਾ ਦਿੱਤਾ ਜਾ ਰਿਹਾ ਸਰ?
ਨਹੀਂ, ਕਰਮਚਾਰੀ ਤਾਂ ਕਦੇ ਵੀ ਰੇਲਵੇ ਦੇ ਕਰਮਚਾਰੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਮੈਨੂੰ ਖੁਸ਼ੀ ਵੀ ਆ, ਮਾਣ ਵੀ ਆ, ਦਿਨ ਰਾਤ ਇਹਨਾਂ ਦੀ ਕੋਈ ਛੁੱਟੀ ਨਹੀਂ ਗੀ। ਇਹਨਾਂ ਦੇ ਲਈ ਕੋਈ ਦੀਵਾਲੀ, ਦੁਸਹਿਰਾ, ਸੈਟਰਡੇ, ਸੰਡੇ ਇਹਨਾਂ ਦਾ ਕੋਈ ਨਹੀਂ ਗਾ, 24 ਘੰਟੇ ਇੱਥੇ।
Firozpur ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਖੁਸ਼ੀ ਵੀ ਆ ਵੀ ਮੇਰੇ ਜਿਹੜੇ ਰੇਲਵੇ ਦੇ ਕਰਮਚਾਰੀ ਨੇ ਉਹਨਾਂ ਨੂੰ ਲਗਾਤਾਰ ਕੈਬਨਿਟ ਮੰਤਰੀ ਜੀ ਹਮੇਸ਼ਾ, ਮੈਂ ਸਮਝਦਾ ਵੀ ਸਾਰੇ ਮਹਿਕਮੇ ਹਾਈਲੀ ਪੇਡ ਨੇ, ਪਰ ਮੈਨੂੰ ਮਾਣ ਆ ਸਾਡੇ ਵਾਲੇ ਮਹਿਕਮੇ ਵਾਲੇ ਆ ਜਿਹੜੇ ਉਹ ਸਭ ਤੋਂ ਵੱਧ ਜਿਹੜਾ ਇਹ ਉਹਨਾਂ ਨੂੰ ਸਰਕਾਰ ਵੱਲੋਂ ਉਹਨਾਂ ਦਾ ਧਿਆਨ ਰੱਖਿਆ ਜਾਂਦਾ ਹੈ, ਤਨਖਾਹਾਂ ਹੋਣ ਚਾਹੇ ਹੋਰ।
ਜਿਹੜਾ ਉਦਘਾਟਨ ਗੱਡੀ ਦਾ ਸਰ, ਕਿੱਦਾਂ ਦਾ ਫਿਰੋਜ਼ਪੁਰ ਦੇਖੀ?
ਸਵੇਰੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਸਾਡੇ ਕੈਬਨਿਟ ਮੰਤਰੀ ਸ੍ਰੀ ਅਸ਼ਵਨੀ ਵੈਸ਼ਨਵ ਜੀ, ਉਹ ਵਾਰਾਣਸੀ ਤੋਂ ਇਹਨੂੰ ਝੰਡੀ ਦਿਖਾਉਣਗੇ, ਕਿਉਂਕਿ ਮੇਰਾ ਆਪਣਾ ਸਟੇਟ ਆ ਤੇ ਮੈਂ ਇਸ ਕਰਕੇ ਬੇਨਤੀ ਕੀਤੀ ਸੀ, ਮੈਂ ਰੇਲਵੇ ਮਿਨਿਸਟਰ ਹੋਣ ਨਾਤੇ ਵੀ ਫਿਰੋਜ਼ਪੁਰ ਇਹ ਖੁਸ਼ੀ ਦੇ ਮੌਕੇ ਮੈਂ ਹੋਵਾਂ ਤੇ ਕਿਉਂਕਿ ਸਵੇਰੇ ਟਾਈਮ ਆ ਜਿਹੜਾ ਉਹ ਅਰਲੀ ਦਾ ਹੈ, ਇਸ ਕਰਕੇ ਰਾਤ ਨੂੰ ਪਹੁੰਚੇ ਅੱਜ ਤੇ ਪਹਿਲਾਂ ਤਿਆਰੀਆਂ ਹੋਈ, DRM ਸਾਹਿਬ, ADRM ਸਾਹਿਬ, ਸਾਰੀ ਸਾਡੀ ਰੇਲਵੇ ਦੀ ਟੀਮ ਆ ਜਿਹੜੀ ਉਹ ਬੜੀ ਖੁਸ਼ ਆ।
ਭਾਜੀ ਥੋੜਾ ਮੋਬਾਈਲ ਕਰਿਓ ਥੋੜ੍ਹਾ।
ਤੁਹਾਨੂੰ ਪਤਾ ਸਾਡਾ ਪਵਿੱਤਰ ਦਿਹਾੜਾ, ਗੁਰੂ ਨਾਨਕ ਦੇਵ ਜੀ ਦਾ ਪਵਿੱਤਰ ਦਿਹਾੜਾ ਲਿੰਕ ਗਿਆ, ਗੁਰਪੁਰਬ ਲਿੰਕ ਗਿਆ, ਪਿੱਛੇ ਦੀਵਾਲੀ, ਮਤਲਬ ਇਹ ਖੁਸ਼ੀਆਂ ਦਾ ਟਾਈਮ। ਉਹਦੇ ਨਾਲ ਨਾਲ ਹੀ ਵੰਦੇ ਭਾਰਤ ਮਾਲਵੇ ਨੂੰ, ਅੰਮ੍ਰਿਤਸਰ ਸਾਹਿਬ ਨੂੰ ਸੀਗੀਆਂ ਉਧਰ ਵੰਦੇ ਭਾਰਤ, ਕਿਉਂਕਿ ਅੱਗੇ ਵੀ ਨਿਕਲਦੀ ਹੈ ਜਿਹੜੀ ਜੰਮੂ ਨੂੰ, ਕਟਰਾ ਨੂੰ, ਉਹਦੀ ਵੀ ਸੀ ਮੌਕਾ ਮਿਲ ਜਾਂਦਾ ਸੀ ਲੁਧਿਆਣੇ, ਜਲੰਧਰ, ਅੰਮ੍ਰਿਤਸਰ ਸਾਹਿਬ ਨੂੰ, ਪਰ ਮਾਲਵੇ ਨੂੰ ਕੋਈ ਵੰਦੇ ਭਾਰਤ ਨਹੀਂ ਸੀ। ਤੇ ਇਸ ਕਰਕੇ ਮੈਂ ਬੜੀ ਉਦਣ ਦਾ ਹੀ ਕੋਸ਼ਿਸ਼ 'ਚ ਲੱਗਿਆ ਹੋਇਆ ਸੀ। ਸਿਰਫ ਕਈ ਵਾਰ ਸਪੀਡ ਦੇਖਣੀ ਹੁੰਦੀ ਆ, ਹੋਰ ਕਈ ਚੀਜ਼ਾਂ ਹੈ, ਤੇ ਇਹ ਵੰਦੇ ਭਾਰਤ ਮਾਲਵੇ ਨੂੰ ਜਿਹੜੀ ਆ ਉਹ ਦਿੱਲੀ ਨੂੰ ਟੱਚ ਕਰੂਗੀ। ਤੇ ਜਿਹੜੀ ਸੁਪਰ ਫਾਸਟ ਟ੍ਰੇਨ ਆ ਜਿਹਦੀ 160 ਕਿਲੋਮੀਟਰ ਜਿਹੜੀ ਸਪੀਡ ਆ, ਤੇ ਉਹ ਉਦੋਂ ਬਾਅਦ ਜਿਹੜੀਆਂ ਹੋਰ ਸ਼ੁਰੂਆਤਾਂ ਹੈ ਉਹ ਹਜੇ ਤਾਂ ਮੈਂ ਸਾਰੀਆਂ ਆਨਲਾਈਨ ਔਨ ਟਰੈਕ ਲਿਆਂਦੀਆਂ ਚੀਜ਼ਾਂ, ਤੇ ਰੋਜ਼ ਤੁਸੀਂ ਹਰ ਮਹੀਨੇ ਕੋਈ ਨਾ ਕੋਈ ਪੰਜਾਬ ਦੇ ਲਈ ਰੇਲਵੇ ਦੀਆਂ ਕੋਈ ਨਾ ਕੋਈ ਸੁਗਾਤ, ਕੋਈ ਨਾ ਕੋਈ ਮੈਂ ਸਮਝਦਾ ਪ੍ਰਧਾਨ ਮੰਤਰੀ ਜੀ ਵੱਲੋਂ ਤੋਹਫਾ ਉਹ ਮਿਲਦਾ ਰਹੇ।
ਸਰ, ਕਰਮਚਾਰੀਆਂ ਦੇ ਲਈ ਵੀ ਕੋਈ ਨਵਾਂ ਤੋਹਫਾ ਦਿੱਤਾ ਜਾ ਰਿਹਾ ਸਰ?
ਨਹੀਂ, ਕਰਮਚਾਰੀ ਤਾਂ ਕਦੇ ਵੀ ਰੇਲਵੇ ਦੇ ਕਰਮਚਾਰੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਮੈਨੂੰ ਖੁਸ਼ੀ ਵੀ ਆ, ਮਾਣ ਵੀ ਆ, ਦਿਨ ਰਾਤ ਇਹਨਾਂ ਦੀ ਕੋਈ ਛੁੱਟੀ ਨਹੀਂ ਗੀ। ਇਹਨਾਂ ਦੇ ਲਈ ਕੋਈ ਦੀਵਾਲੀ, ਦੁਸਹਿਰਾ, ਸੈਟਰਡੇ, ਸੰਡੇ ਇਹਨਾਂ ਦਾ ਕੋਈ ਨਹੀਂ ਗਾ। ਇਹ 24 ਘੰਟੇ ਇੱਥੇ।
Firozpur ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਖੁਸ਼ੀ ਵੀ ਆ ਵੀ ਮੇਰੇ ਜਿਹੜੇ ਰੇਲਵੇ ਦੇ ਕਰਮਚਾਰੀ ਨੇ ਉਹਨਾਂ ਨੂੰ ਲਗਾਤਾਰ ਕੈਬਨਿਟ ਮੰਤਰੀ ਜੀ ਹਮੇਸ਼ਾ, ਮੈਂ ਸਮਝਦਾ ਵੀ ਸਾਰੇ ਮਹਿਕਮੇ ਹਾਈਲੀ ਪੇਡ ਨੇ, ਪਰ ਮੈਨੂੰ ਮਾਣ ਆ ਸਾਡੇ ਵਾਲੇ ਮਹਿਕਮੇ ਵਾਲੇ ਆ ਜਿਹੜੇ ਉਹ ਸਭ ਤੋਂ ਵੱਧ ਜਿਹੜਾ ਇਹ ਉਹਨਾਂ ਨੂੰ ਸਰਕਾਰ ਵੱਲੋਂ ਉਹਨਾਂ ਦਾ ਧਿਆਨ ਰੱਖਿਆ ਜਾਂਦਾ ਹੈ, ਤਨਖਾਹਾਂ ਹੋਣ ਚਾਹੇ ਹੋਰ।
ਜਿਹੜਾ ਉਦਘਾਟਨ ਗੱਡੀ ਦਾ ਸਰ, ਕਿੱਦਾਂ ਦਾ ਫਿਰੋਜ਼ਪੁਰ ਦੇ?
ਸਵੇਰੇ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਤੇ ਸਾਡੇ ਕੈਬਨਿਟ ਮੰਤਰੀ ਸ੍ਰੀ ਅਸ਼ਵਨੀ ਵੈਸ਼ਨਵ ਜੀ ਉਹ ਵਾਰਾਣਸੀ ਤੋਂ ਇਹਨੂੰ ਝੰਡੀ ਦਿਖਾਉਣਗੇ, ਕਿਉਂਕਿ ਮੇਰਾ ਆਪਣਾ ਸਟੇਟ ਆ ਤੇ ਮੈਂ ਇਸ ਕਰਕੇ ਬੇਨਤੀ ਕੀਤੀ ਸੀ, ਮੈਂ ਰੇਲਵੇ ਮਿਨਿਸਟਰ ਹੋਣ ਨਾਤੇ ਵੀ Firozpur ਇਹ ਖੁਸ਼ੀ ਦੇ ਮੌਕੇ ਮੈਂ ਹੋਵਾਂ, ਤੇ ਕਿਉਂਕਿ ਸਵੇਰੇ ਟਾਈਮ ਆ ਜਿਹੜਾ ਉਹ ਅਰਲੀ ਦਾ ਹੈ, ਇਸ ਕਰਕੇ ਰਾਤ ਨੂੰ ਪਹੁੰਚੇ ਅੱਜ।
ਭਾਜੀ, ਥੋੜ੍ਹਾ ਮੋਬਾਈਲ ਕਰਿਓ ਥੋੜ੍ਹਾ।
ਤੇ ਪਹਿਲਾਂ ਤਿਆਰੀਆਂ ਹੋਈ, DRM ਸਾਹਿਬ, ADRM ਸਾਹਿਬ, ਸਾਰੀ ਸਾਡੀ ਰੇਲਵੇ ਦੀ ਟੀਮ ਆ ਜਿਹੜੀ ਉਹ ਬੜੀ ਖੁਸ਼ ਆ। ਤੁਹਾਨੂੰ ਪਤਾ ਸਾਡਾ ਪਵਿੱਤਰ ਦਿਹਾੜਾ, ਗੁਰੂ ਨਾਨਕ ਦੇਵ ਜੀ ਦਾ ਪਵਿੱਤਰ ਦਿਹਾੜਾ ਲਿੰਕ ਗਿਆ, ਗੁਰਪੁਰਬ ਲਿੰਕ ਗਿਆ, ਪਿੱਛੇ ਦੀਵਾਲੀ, ਮਤਲਬ ਇਹ ਖੁਸ਼ੀਆਂ ਦਾ ਟਾਈਮ। ਉਹਦੇ ਨਾਲ ਨਾਲ ਹੀ ਵੰਦੇ ਭਾਰਤ ਮਾਲਵੇ ਨੂੰ, ਅੰਮ੍ਰਿਤਸਰ ਸਾਹਿਬ ਨੂੰ ਸੀਗੀਆਂ ਉਧਰ ਵੰਦੇ ਭਾਰਤ, ਕਿਉਂਕਿ ਅੱਗੇ ਵੀ ਨਿਕਲਦੀ ਆ ਜਿਹੜੀ ਜੰਮੂ ਨੂੰ ਕਟਰਾ ਨੂੰ, ਉਹਦੀ ਵੀ ਸੀ, ਮੌਕਾ ਮਿਲ ਜਾਂਦਾ ਸੀ ਲੁਧਿਆਣੇ, ਜਲੰਧਰ, ਅੰਮ੍ਰਿਤਸਰ ਸਾਹਿਬ ਨੂੰ, ਪਰ ਮਾਲਵੇ ਨੂੰ ਕੋਈ ਵੰਦੇ ਭਾਰਤ ਨਹੀਂ ਸੀ। ਤੇ ਇਸ ਕਰਕੇ ਮੈਂ ਬੜੀ ਉਦਣ ਦਾ ਹੀ ਕੋਸ਼ਿਸ਼ 'ਚ ਲੱਗਿਆ ਹੋਇਆ ਸੀ। ਸਿਰਫ ਕਈ ਵਾਰ ਸਪੀਡ ਦੇਖਣੀ ਹੁੰਦੀ ਆ, ਹੋਰ ਕਈ ਚੀਜ਼ਾਂ ਹੈ, ਤੇ ਇਹ ਵੰਦੇ ਭਾਰਤ ਮਾਲਵੇ ਨੂੰ ਜਿਹੜੀ ਆ ਉਹ ਦਿੱਲੀ ਨੂੰ ਟੱਚ ਕਰੂਗੀ। ਤੇ ਜਿਹੜੀ ਸੁਪਰ ਫਾਸਟ ਟ੍ਰੇਨ ਆ, ਜਿਹਦੀ 160 ਕਿਲੋਮੀਟਰ ਜਿਹੜੀ ਸਪੀਡ ਆ, ਤੇ ਉਹ ਉਦੋਂ ਬਾਅਦ ਜਿਹੜੀਆਂ ਹੋਰ ਸ਼ੁਰੂਆਤਾਂ ਹੈ, ਉਹ ਹਜੇ ਤਾਂ ਮੈਂ ਸਾਰੀਆਂ ਆਨਲਾਈਨ ਔਨ ਟਰੈਕ ਲਿਆਂਦੀਆਂ ਚੀਜ਼ਾਂ, ਤੇ ਰੋਜ਼ ਤੁਸੀਂ ਹਰ ਮਹੀਨੇ ਕੋਈ ਨਾ ਕੋਈ ਪੰਜਾਬ ਦੇ ਲਈ ਰੇਲਵੇ ਦੀਆਂ ਕੋਈ ਨਾ ਕੋਈ ਸੁਗਾਤ, ਕੋਈ ਨਾ ਕੋਈ ਮੈਂ ਸਮਝਦਾ ਪ੍ਰਧਾਨ ਮੰਤਰੀ ਜੀ ਵੱਲੋਂ ਤੋਹਫਾ ਉਹ ਮਿਲਦਾ ਰਹੇ।
ਸਰ, ਕਰਮਚਾਰੀਆਂ ਦੇ ਲਈ ਵੀ ਕੋਈ ਨਵਾਂ ਤੋਹਫਾ ਦਿੱਤਾ ਜਾ ਰਿਹਾ ਸਰ?
ਨਹੀਂ, ਕਰਮਚਾਰੀ ਤਾਂ ਕਦੇ ਵੀ ਰੇਲਵੇ ਦੇ ਕਰਮਚਾਰੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਮੈਨੂੰ ਖੁਸ਼ੀ ਵੀ ਆ, ਮਾਣ ਵੀ ਆ, ਦਿਨ ਰਾਤ ਇਹਨਾਂ ਦੀ ਕੋਈ ਛੁੱਟੀ ਨਹੀਂ ਗੀ। ਇਹਨਾਂ ਦੇ ਲਈ ਕੋਈ ਦੀਵਾਲੀ, ਦੁਸਹਿਰਾ, ਸੈਟਰਡੇ, ਸੰਡੇ ਇਹਨਾਂ ਦਾ ਕੋਈ ਨਹੀਂ ਗਾ। ਇਹ 24 ਘੰਟੇ ਇੱਥੇ।
Firozpur ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਖੁਸ਼ੀ ਵੀ ਆ ਵੀ ਮੇਰੇ ਜਿਹੜੇ ਰੇਲਵੇ ਦੇ ਕਰਮਚਾਰੀ ਨੇ, ਉਹਨਾਂ ਨੂੰ ਲਗਾਤਾਰ ਕੈਬਨਿਟ ਮੰਤਰੀ ਜੀ ਹਮੇਸ਼ਾ, ਮੈਂ ਸਮਝਦਾ ਵੀ ਸਾਰੇ ਮਹਿਕਮੇ ਹਾਈਲੀ ਪੇਡ ਨੇ, ਪਰ ਮੈਨੂੰ ਮਾਣ ਆ ਸਾਡੇ ਵਾਲੇ ਮਹਿਕਮੇ ਵਾਲੇ ਆ ਜਿਹੜੇ, ਉਹ ਸਭ ਤੋਂ ਵੱਧ ਜਿਹੜਾ ਇਹ ਉਹਨਾਂ ਨੂੰ ਸਰਕਾਰ ਵੱਲੋਂ ਉਹਨਾਂ ਦਾ ਧਿਆਨ ਰੱਖਿਆ ਜਾਂਦਾ ਹੈ, ਤਨਖਾਹਾਂ ਹੋਣ ਚਾਹੇ ਹੋਰ।
ਜਿਹੜਾ ਉਦਘਾਟਨ ਗੱਡੀ ਦਾ ਸਰ, ਕਿੱਦਾਂ ਦਾ ਫਿਰੋਜ਼ਪੁਰ ਦੇਖ?
ਸਵੇਰੇ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਤੇ ਸਾਡੇ ਕੈਬਨਿਟ ਮੰਤਰੀ ਸ੍ਰੀ ਅਸ਼ਵਨੀ ਵੈਸ਼ਨਵ ਜੀ, ਉਹ ਵਾਰਾਣਸੀ ਤੋਂ ਇਹਨੂੰ ਝੰਡੀ ਦਿਖਾਉਣਗੇ, ਕਿਉਂਕਿ ਮੇਰਾ ਆਪਣਾ ਸਟੇਟ ਆ ਤੇ ਮੈਂ ਇਸ ਕਰਕੇ ਬੇਨਤੀ ਕੀਤੀ ਸੀ, ਮੈਂ ਰੇਲਵੇ ਮਿਨਿਸਟਰ ਹੋਣ ਨਾਤੇ ਵੀ Firozpur ਇਹ ਖੁਸ਼ੀ ਦੇ ਮੌਕੇ ਮੈਂ ਹੋਵਾਂ, ਤੇ ਕਿਉਂਕਿ ਸਵੇਰੇ ਟਾਈਮ ਆ ਜਿਹੜਾ ਉਹ ਅਰਲੀ ਦਾ ਹੈ, ਇਸ ਕਰਕੇ ਰਾਤ ਨੂੰ ਪਹੁੰਚੇ ਅੱਜ।
ਭਾਜੀ, ਥੋੜਾ ਮੋਬਾਈਲ ਕਰਿਓ ਥੋੜ੍ਹਾ।
ਤੇ ਪਹਿਲਾਂ ਤਿਆਰੀਆਂ ਹੋਈ, DRM ਸਾਹਿਬ, ADRM ਸਾਹਿਬ, ਸਾਰੀ ਸਾਡੀ ਰੇਲਵੇ ਦੀ ਟੀਮ ਆ ਜਿਹੜੀ ਉਹ ਬੜੀ ਖੁਸ਼ ਆ। ਤੁਹਾਨੂੰ ਪਤਾ ਸਾਡਾ ਪਵਿੱਤਰ ਦਿਹਾੜਾ, ਗੁਰੂ ਨਾਨਕ ਦੇਵ ਜੀ ਦਾ ਪਵਿੱਤਰ ਦਿਹਾੜਾ ਲੰਘ ਹੀ ਗਿਆ, ਗੁਰਪੁਰਬ ਲੰਘ ਹੀ ਗਿਆ, ਪਿੱਛੇ ਦੀਵਾਲੀ, ਮਤਲਬ ਇਹ ਖੁਸ਼ੀਆਂ ਦਾ ਟਾਈਮ ਆ।
ਥੋੜਾ ਮੋਬਾਈਲ ਕਰਿਓ ਥੋੜ੍ਹਾ।
ਉਹਦੇ ਨਾਲ ਨਾਲ ਹੀ ਵੰਦੇ ਭਾਰਤ ਮਾਲਵੇ ਨੂੰ ਅੰਮ੍ਰਿਤਸਰ ਸਾਹਿਬ ਨੂੰ ਸੀਗੀਆਂ ਉਧਰ ਵੰਦੇ ਭਾਰਤ, ਕਿਉਂਕਿ ਅੱਗੇ ਵੀ ਨਿਕਲਦੀ ਆ ਜਿਹੜੀ ਜੰਮੂ ਨੂੰ ਕਟਰਾ ਨੂੰ, ਉਹਦੀ ਵੀ ਸੀ, ਮੌਕਾ ਮਿਲ ਜਾਂਦਾ ਸੀ ਲੁਧਿਆਣੇ, ਜਲੰਧਰ, ਅੰਮ੍ਰਿਤਸਰ ਸਾਹਿਬ ਨੂੰ, ਪਰ ਮਾਲਵੇ ਨੂੰ ਕੋਈ ਵੰਦੇ ਭਾਰਤ ਨਹੀਂ ਸੀ। ਤੇ ਇਸ ਕਰਕੇ ਮੈਂ ਬੜੀ ਉਦਣ ਦਾ ਹੀ ਕੋਸ਼ਿਸ਼ 'ਚ ਲੱਗਿਆ ਹੋਇਆ ਸੀ। ਸਿਰਫ ਕਈ ਵਾਰ ਸਪੀਡ ਦੇਖਣੀ ਹੁੰਦੀ ਆ, ਹੋਰ ਕਈ ਚੀਜ਼ਾਂ ਹੈ, ਤੇ ਇਹ ਵੰਦੇ ਭਾਰਤ ਮਾਲਵੇ ਨੂੰ ਜਿਹੜੀ ਆ ਉਹ ਦਿੱਲੀ ਨੂੰ ਟੱਚ ਕਰੂਗੀ। ਤੇ ਜਿਹੜੀ ਸੁਪਰ ਫਾਸਟ ਟ੍ਰੇਨ ਆ, ਜਿਹਦੀ 160 ਕਿਲੋਮੀਟਰ ਜਿਹੜੀ ਸਪੀਡ ਆ, ਤੇ ਉਹ ਉਦੋਂ ਬਾਅਦ ਜਿਹੜੀਆਂ ਹੋਰ ਸ਼ੁਰੂਆਤਾਂ ਹੈ, ਉਹ ਹਜੇ ਤਾਂ ਮੈਂ ਸਾਰੀਆਂ ਆਨਲਾਈਨ ਔਨ ਟਰੈਕ ਲਿਆਂਦੀਆਂ ਚੀਜ਼ਾਂ, ਤੇ ਰੋਜ਼ ਤੁਸੀਂ ਹਰ ਮਹੀਨੇ ਕੋਈ ਨਾ ਕੋਈ ਪੰਜਾਬ ਦੇ ਲਈ ਰੇਲਵੇ ਦੀਆਂ ਕੋਈ ਨਾ ਕੋਈ ਸੁਗਾਤ, ਕੋਈ ਨਾ ਕੋਈ, ਮੈਂ ਸਮਝਦਾ ਪ੍ਰਧਾਨ ਮੰਤਰੀ ਜੀ ਵੱਲੋਂ ਤੋਹਫਾ ਉਹ ਮਿਲਦਾ ਰਹੇ।
ਸਰ, ਕਰਮਚਾਰੀਆਂ ਦੇ ਲਈ ਵੀ ਕੋਈ ਨਵਾਂ ਤੋਹਫਾ ਦਿੱਤਾ ਜਾ ਰਿਹਾ ਸਰ?
ਕਰਮਚਾਰੀ ਤਾਂ ਕਦੇ ਵੀ, ਰੇਲਵੇ ਦੇ ਕਰਮਚਾਰੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਮੈਨੂੰ ਖੁਸ਼ੀ ਵੀ ਆ, ਮਾਣ ਵੀ ਆ, ਦਿਨ ਰਾਤ ਇਹਨਾਂ ਦੀ ਕੋਈ ਛੁੱਟੀ ਨਹੀਂ ਗੀ। ਇਹਨਾਂ ਦੇ ਲਈ ਕੋਈ ਦੀਵਾਲੀ, ਦੁਸਹਿਰਾ, ਸੈਟਰਡੇ, ਸੰਡੇ ਇਹਨਾਂ ਦਾ ਕੋਈ ਨਹੀਂ ਗਾ।
Firozpur ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
24 ਘੰਟੇ। ਇੱਥੇ ਮੈਂ ਇਹ ਖੁਸ਼ੀ ਵੀ ਆ ਵੀ ਮੇਰੇ ਜਿਹੜੇ ਰੇਲਵੇ ਦੇ ਕਰਮਚਾਰੀ ਨੇ, ਉਹਨਾਂ ਨੂੰ ਲਗਾਤਾਰ ਕੈਬਨਿਟ ਮੰਤਰੀ ਜੀ ਹਮੇਸ਼ਾ, ਮੈਂ ਸਮਝਦਾ ਵੀ ਸਾਰੇ ਮਹਿਕਮੇ ਹਾਈਲੀ ਪੇਡ ਨੇ, ਪਰ ਮੈਨੂੰ ਮਾਣ ਆ ਸਾਡੇ ਵਾਲੇ ਮਹਿਕਮੇ ਵਾਲੇ ਆ ਜਿਹੜੇ, ਉਹ ਸਭ ਤੋਂ ਵੱਧ ਜਿਹੜਾ ਹੈ ਉਹਨਾਂ ਨੂੰ ਸਰਕਾਰ ਵੱਲੋਂ ਉਹਨਾਂ ਦਾ ਧਿਆਨ ਰੱਖਿਆ ਜਾਂਦਾ ਹੈ, ਤਨਖਾਹਾਂ ਹੋਣ ਚਾਹੇ ਹੋਰ।